ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਮੌਜੂਦਾ ਮਾਹੌਲ ਅੰਦਰ ਇੱਕ ਸਵਾਲ ਉੱਭਰਦਾ ਜਾ ਰਿਹਾ ਕਿ ਕੀ ਪੰਜਾਬ ਪੁਲਿਸ ਸਟੇਟ ਬਣਨ ਜਾ ਰਿਹਾ? ਇਹ ਗੱਲ ਇਸ ਕਰਕੇ ਕਹਿਣੀ ਪੈ ਰਹੀ ਹੈ ਕਿ ਬਹੁਤ ਸਾਰੀਆਂ ਘਟਨਾਵਾਂ ਨੇ ਧਿਆਨ ਕੇਂਦਰਿਤ ਕੀਤਾ ਹੈ, ਜੋ ਪੰਜਾਬ ਵਿਧਾਨ ਸਭਾ ਵਿੱਚ ਗੂੰਜਦੀਆਂ ਵਿਖਾਈ ਦਿੱਤੀਆਂ ਸੀ। ਇਹ ਮੁੱਦਾ ਇਸ ਕਰਕੇ ਗੂੰਜਿਆ ਸੀ ਕਿ ਪੰਜਾਬ ਦੇ ਵਿੱਚ ਜਿਸ ਢੰਗ ਦੇ ਨਾਲ ਪੰਜਾਬ ਪੁਲਿਸ ਡੰਡਾ ਤੰਤਰ ਦਾ ਇਸਤੇਮਾਲ ਕਰ ਰਹੀ ਹੈ, ਚਾਹੇ ਉਹ ਚੋਣਾਂ ਵਿੱਚ ਹੋਵੇ ਚਾਹੇ ਬਗੈਰ ਚੋਣਾਂ ਤੋਂ, ਉਹ ਮਾਹੌਲ ਸਿਰਜ ਰਹੀ ਹੈ ਜਿਸ ਦੇ ਵਿੱਚ ਉੱਚ ਅਧਿਕਾਰੀਆਂ ਦੀ ਦਖਲਅੰਦਾਜ਼ੀ ਦਿਖਾਈ ਦੇ ਰਹੀ ਹੈ। ਬਹੁਤ ਸਾਰੇ ਅਜਿਹੇ ਮਾਮਲੇ ਦਿਖਾਈ ਦੇ ਰਹੇ ਆ ਜੋ ਅਸਲ ਸੱਚਾਈ ਤੋਂ ਕੋਹਾਂ ਦੂਰ ਹੁੰਦੇ ਆ। ਪੰਜਾਬ ਵਿਧਾਨ ਸਭਾ ਵਿੱਚ ਪ੍ਰਗਟ ਸਿੰਘ ਅਤੇ ਪ੍ਰਤਾਪ ਸਿੰਘ ਬਾਜਵਾ ਨੇ ਕਈ ਵਾਰ ਸਪੀਕਰ ਦੇ ਧਿਆਨ ਵਿੱਚ ਕੀਤਾ ਸੀ ਕਿ ਸਰਕਾਰ ਦੀ ਸ਼ਹਿ ਤੋਂ ਬਿਨਾਂ ਪੰਜਾਬ ਪੁਲਿਸ ਇਸ ਢੰਗ ਦੇ ਨਾਲ ਚੱਲ ਨਹੀਂ ਸਕਦੀ। ਫੇਰ ਯੁੱਧ ਨਸ਼ਿਆਂ ਵਿਰੁੱਧ, ਗੈਂਗਸਟਰਵਾਦ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਫੈਲਿਆ ਹੋਇਆ, ਲੁੱਟ-ਖੋਹ ਦੀਆਂ ਘਟਨਾਵਾਂ ਤੇ ਨਾਲ ਹੀ ਇਸ ਤਰ੍ਹਾਂ ਦੀ ਸਨੈਚਿੰਗ ਦਿਖਾਈ ਦਿੰਦੀ ਹੈ ਕਿ ਪੰਜਾਬ ਯੂਪੀ ਸਟੇਟ ਦਿਖਾਈ ਦਿੰਦਾ ਹੈ। ਉੱਤਰ ਪ੍ਰਦੇਸ਼ ਦੀ ਤਰਜ਼ ਤੇ ਬਹੁਤ ਸਾਰੇ encounter ਪੰਜਾਬ ਪੁਲਿਸ ਕਰ ਰਹੀ ਹੈ, ਪਰੰਤੂ ਜਿਸ ਤਰ੍ਹਾਂ ਲੱਤਾਂ ਵਿੱਚ ਗੋਲੀਆਂ ਮਾਰੀਆਂ ਜਾ ਰਹੀਆਂ, ਜਿਸ ਤਰ੍ਹਾਂ ਪੁਲਿਸ ਦੀ ਕਸਟਡੀ ਦੇ ਵਿੱਚ ਲੋਕਾਂ ਨੂੰ ਤਸੀਹੇ ਦਿੱਤੇ ਜਾ ਰਹੇ ਆ, ਕੁਝ ਅਜਿਹੇ encounter ਕੀਤੇ ਜਾ ਰਹੇ ਆ ਜੋ ਬਿਲਕੁਲ ਫੇਕ ਦਿਖਦੇ ਆ, ਤਾਂ ਹੁਣ ਸਵਾਲ ਕਿਉਂ ਨਾ ਉੱਭਰਨ ਕਿ ਪੰਜਾਬ ਇੱਕ ਪੁਲਿਸ ਸਟੇਟ ਬਣਨ ਜਾ ਰਹੀ ਹੈ। ਪਿਛਲੇ ਦਹਾਕਿਆਂ ਦਾ ਜ਼ਿਕਰ ਕਰ ਲਈਏ, ਅੱਜ ਤੋਂ ਪੈਂਤੀ ਤੋਂ ਚਾਲੀ ਸਾਲ ਪਹਿਲਾਂ ਪੰਜਾਬ ਦੇ ਵਿੱਚ ਖਾੜਕੂਵਾਦੀ ਲਹਿਰ ਦਿਖਾਈ ਦਿੱਤੀ। ਉਸ ਸਮੇਂ ਵੀ ਬਹੁਤ ਸਾਰੇ ਝੂਠੇ ਪੁਲਿਸ ਮੁਕਾਬਲਿਆਂ ਦਾ ਸੱਚ ਸਮੇਂ ਦੇ ਨਾਲ ਬਾਹਰ ਆਉਣਾ ਸ਼ੁਰੂ ਹੋਇਆ। ਬਹੁਤ ਸਾਰੇ ਮਾਮਲੇ ਸੀਬੀਆਈ ਦੀ ਅਦਾਲਤ ਵਿੱਚ ਗਏ, ਬਹੁਤ ਸਾਰੇ ਮਾਮਲੇ Punjab and Haryana High Court ਦੇ ਵਿੱਚ ਗਏ। ਸਮੇਂ ਦੇ ਨਾਲ ਬਹੁਤ ਸਾਰੇ ਪੁਲਿਸ ਅਧਿਕਾਰੀਆਂ ਨੂੰ ਸਲਾਖਾਂ ਦੇ ਪਿੱਛੇ ਭੇਜਿਆ ਜਾ ਰਿਹਾ ਹੈ। ਤੇ ਇਸੇ ਤਰ੍ਹਾਂ ਹੋਰ ਮੁੱਦਾ Punjab and Haryana High Court ਦੇ ਵਿੱਚ ਗਿਆ ਹੈ, ਉਹ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਜਥੇਦਾਰ gurdevsinghkaunke, ਜਿਨ੍ਹਾਂ ਦਾ encounter ਕਰ ਦਿੱਤਾ ਗਿਆ ਸੀ, ਜਿਨ੍ਹਾਂ ਦਾ encounter ਸਰਵਣ ਸਿੰਘ ਘੋਟਣਾ ਹੋਰਾਂ ਨੇ ਕੀਤਾ ਸੀ। ਉਸ ਸਮੇਂ ਬਹੁਤ ਸਾਰੇ ਅਜਿਹੇ ਪੁਲਿਸ ਅਧਿਕਾਰੀ ਸੀ ਜਿਨ੍ਹਾਂ ਨੇ ਆਪਣੇ ਮੋਢਿਆਂ ਦੇ ਸਟਾਰ ਵਧਾਉਣ ਲਈ ਅਜਿਹੀਆਂ ਕਾਰਵਾਈਆਂ ਨੂੰ ਅੰਜਾਮ ਦਿੱਤਾ ਤੇ ਅਜਿਹਾ ਕੁਝ ਹੁਣ ਮੌਜੂਦਾ ਮਾਹੌਲ ਵਿੱਚ ਵੀ ਦਿਖਾਈ ਦੇ ਰਿਹਾ। ਦੋ ਅਹਿਮ ਘਟਨਾਵਾਂ ਦਾ ਜ਼ਿਕਰ ਇਸ ਕਰਕੇ ਪਹਿਲਾਂ ਕਰਾਂਗੇ ਕਿਉਂਕਿ ਬਠਿੰਡਾ ਦੇ ਗੋਨਿਆਣਾ ਦੇ ਵਿੱਚ Narinderdeep Singh, ਜੋ ਆਈਲੈਟਸ ਕਰਵਾਉਣ ਦੀ ਬੱਚਿਆਂ ਨੂੰ ਤਿਆਰੀ ਕਰਵਾਉਂਦਾ ਸੀ, ਕਿਹਾ ਜਾਂਦਾ ਕਿ ਉਸ ਦੀ ਮੌਤ ਨੂੰ ਪਹਿਲਾਂ ਹਾਦਸਾ ਬਣਾ ਕੇ ਵਿਖਾਇਆ ਗਿਆ। ਜਿਸ ਤਰ੍ਹਾਂ ਪੰਜਾਬ ਪੁਲਿਸ ਮੌਜੂਦਾ ਮਾਹੌਲ ਅੰਦਰ ਬਹੁਤ ਸਾਰੇ ਅਜਿਹੇ encounter ਕਰਕੇ ਅਜਿਹੇ ਹਾਦਸਿਆਂ ਨੂੰ, ਅਜਿਹੀਆਂ ਮੌਤਾਂ ਨੂੰ, ਅਜਿਹੇ ਕਤਲਾਂ ਨੂੰ ਦਫਨ ਕਰ ਰਹੀ ਹੈ ਕਿ ਮਾਮਲੇ ਕਿਸ ਪਾਸੇ ਨਿਬੇੜਨੇ ਆ। ਬਹੁਤ ਸਾਰੇ ਪੁਲਿਸ ਅਧਿਕਾਰੀ ਜਾਣਦੇ ਆ ਕਿ ਸਮੇਂ ਦੇ ਨਾਲ ਸੱਤਾ ਬਦਲਦੀ ਹੈ, ਸਰਕਾਰ ਬਦਲਦੀ ਹੈ, ਉਹਨਾਂ ਨੂੰ ਖਮਿਆਜੇ ਭੁਗਤਣੇ ਪੈ ਸਕਦੇ ਆ। ਇਸ ਕਰਕੇ ਬਹੁਤ ਸਾਰੇ ਮਾਮਲਿਆਂ ਨੂੰ ਪੁਲਿਸ ਨਿਬੇੜਨਾ ਚਾਹੁੰਦੀ ਹੈ, ਖੂਹ ਖਾਤੇ ਪਾਉਣਾ ਚਾਹੁੰਦੀ ਹੈ। ਜ਼ਿਕਰ ਕਰਾਂਗੇ ਗੋਨਿਆਣਾ ਦੇ ਰਹਿਣ ਵਾਲੇ Narinderdeep ਦਾ। ਜਿਸ ਤਰ੍ਹਾਂ ਉਹਦੇ ਪਿਤਾ, ਜਿਸ ਤਰ੍ਹਾਂ ਉਸਦੀ ਪਤਨੀ ਨੇ ਪੂਰੀ ਭਾਵੁਕਤਾ ਦੇ ਨਾਲ ਦੱਸਿਆ ਕਿ ਕਿਸ ਤਰ੍ਹਾਂ ਉਸਦੇ ਪਤੀ ਦਾ ਜਾਂ ਉਹਨਾਂ ਦੇ ਪਿਤਾ ਨੇ ਦੱਸਿਆ ਕਿ ਉਸਦੇ ਪੁੱਤਰ ਦਾ ਕਿਸ ਤਰ੍ਹਾਂ ਬਠਿੰਡਾ ਦੇ ਸੀਆਈ ਸਟਾਫ ਦੇ ਵਿੱਚ ਪੁਲਿਸ ਮੁਲਾਜ਼ਮਾਂ ਨੇ ਕਰੰਟ ਲਗਾ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਖੈਰ, ਜੇ ਇਸ ਮਾਮਲੇ ਬਾਰੇ ਉਹਨਾਂ ਦੇ ਘਰ ਦੇ, ਉਹਨਾਂ ਦੀ ਪਤਨੀ ਏਮਜ਼ ਦੇ ਵਿੱਚੋਂ ਮੈਡੀਕਲ ਨਾ ਕਰਵਾਉਂਦੀ ਤਾਂ ਇਹ ਗੱਲ ਬਾਹਰ ਨਹੀਂ ਸੀ ਆਉਣੀ, ਇਹ ਸੱਚ ਬਾਹਰ ਨਹੀਂ ਸੀ ਆਉਣਾ ਕਿ ਆਖਰ ਕਿਸ ਤਰ੍ਹਾਂ ਸੀਆਈ ਸਟਾਫ ਦੇ ਵਿੱਚ ਕਰੰਟ ਲਗਾ ਕੇ, ਤੜਫਾ ਕੇ Narinderdeep ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਜਦੋਂ ਹੁਣ ਸਰਕਾਰ ਤੇ ਪੁਲਿਸ ਅਧਿਕਾਰੀਆਂ ਨੂੰ ਪਤਾ ਲੱਗਾ ਕਿ ਇਹ ਮਾਮਲਾ ਤੁਲ ਫੜ ਸਕਦਾ ਹੈ, ਤਾਂ ਉਹਨਾਂ ਨੇ ਚਾਰ ਪੁਲਿਸ ਮੁਲਾਜ਼ਮਾਂ ਤੇ ਕੁਝ ਹੋਰ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ। ਤਾਂ ਹੁਣ ਉਹਨਾਂ ਦੇ ਪਰਿਵਾਰ ਵਾਲਿਆਂ ਨੇ ਅੱਜ ਗੋਨਿਆਣਾ ਦੇ ਵਿੱਚ ਬੰਦ ਦਾ ਐਲਾਨ ਕੀਤਾ ਸੀ, ਜਿਸ ਨੂੰ ਵੱਡਾ ਹੁੰਗਾਰਾ ਮਿਲਿਆ ਹੈ। ਬਹੁਤ ਸਾਰੀਆਂ ਜਥੇਬੰਦੀਆਂ ਪਰਿਵਾਰ ਦਾ ਸਾਥ ਦੇ ਰਹੀਆਂ, ਪਰ ਸਵਾਲ ਉੱਭਰ ਰਿਹਾ ਕਿ ਆਖਰ ਸਰਕਾਰ ਅਜਿਹਾ ਡੰਡਾ ਤੰਤਰ ਦੇ ਨਾਲ ਕਿਉਂ ਸਥਾਪਿਤ ਹੋਣਾ ਚਾਹੁੰਦੀ ਹੈ, ਅਜਿਹਾ ਡਰ ਤੇ ਭੈ ਦਾ ਮਾਹੌਲ ਕਿਉਂ ਸਿਰਜਣਾ ਚਾਹੁੰਦੀ ਹੈ? ਵੀਹ ਸੌ ਸਤਾਈ ਨੂੰ ਦੇਖ ਕੇ ਲੋਕਾਂ ਵਿੱਚ ਅਜਿਹੀ ਦਹਿਸ਼ਤ ਕਿਉਂ ਪੈਦਾ ਕੀਤੀ ਜਾ ਰਹੀ ਹੈ? Narinderdeep ਦੇ ਮਸਲੇ ਤੇ ਉਹਨਾਂ ਦੇ ਘਰਦਿਆਂ ਦੇ ਹਿੱਸੇ ਲੜਾਈ ਆਈ ਆ। ਇਹ ਲੜਾਈ ਤੇ ਸੰਘਰਸ਼ ਕਿੱਥੋਂ ਤੱਕ ਜਾਏਗਾ? ਆਖਰ ਬਹੁਤ ਸਾਰੇ ਸੰਘਰਸ਼ ਰਸਤੇ ਵਿੱਚ ਹੀ ਮਰ ਮੁੱਕ ਜਾਂਦੇ ਆ। ਬਹੁਤ ਸਾਰੇ ਲੋਕ ਅਜਿਹੇ ਆ ਜਿਹੜੇ ਅਖੀਰ ਤੱਕ ਲੜਾਈ ਲੜਦੇ ਆ ਤੇ ਉਹਨਾਂ ਨੂੰ ਮਿਲ ਜਾਂਦੀ ਹੈ ਜਿੱਤ ਤੇ ਇਨਸਾਫ। ਹੁਣ Narinderdeep ਦੇ ਮਸਲੇ ਤੇ ਇੱਕ ਲੜਾਈ ਸਰਕਾਰ ਦੇ ਖਿਲਾਫ, ਪੁਲਿਸ ਦੇ ਡੰਡਾ ਤੰਤਰ ਦੇ ਖਿਲਾਫ, ਪੁਲਿਸ ਦੀ ਕਸਟਡੀ ਦੇ ਵਿੱਚ ਜਿਸ ਤਰ੍ਹਾਂ ਦੇ ਤਸ਼ੱਦਦ ਕੀਤੇ ਜਾ ਰਹੇ ਆ, ਜਿਸ ਤਰ੍ਹਾਂ ਪੁਲਿਸ ਅਧਿਕਾਰੀ ਬਹੁਤ ਸਾਰੇ ਲੋਕਾਂ ਤੇ ਮਾਮਲੇ ਦਰਜ ਕਰਕੇ ਉਹਨਾਂ ਮਾਮਲਿਆਂ ਦੀ ਅੰਕੜਿਆਂ ਦੇ ਵਿੱਚ ਗਿਣਤੀ ਵਧਾ ਰਿਹਾ ਕਿ ਉਹਨਾਂ ਦੇ ਮੋਢਿਆਂ ਤੇ ਸਟਾਰ ਵੱਧ ਸਕਣ। ਜਿਵੇਂ ਹੀ Narinderdeep ਦਾ ਮਸਲਾ ਉਜਾਗਰ ਹੋਇਆ, ਇਸ ਤੋਂ ਪਹਿਲਾਂ ਪਟਿਆਲਾ ਦੇ ਵਿੱਚ ਇੱਕ ਬੱਚੇ ਨੂੰ ਅਗਵਾ ਕਰ ਲਿਆ ਗਿਆ ਸੀ। ਨਾਭਾ ਨਾਲ ਸੰਬੰਧਿਤ ਦੱਸਿਆ ਜਾਂਦਾ ਉਹ ਪਿੰਡ, ਤੇ Jaspreet Singh ਦਾ encounter ਕੀਤਾ ਸੀ ਉਹਨਾਂ ਚਾਰ ਪੁਲਿਸ ਅਧਿਕਾਰੀਆਂ ਨੇ, ਤੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਸੀ ਕਿ ਕਿਸ ਤਰ੍ਹਾਂ ਜਸਪ੍ਰੀਤ ਨੇ ਇੱਕ ਬੱਚੇ ਨੂੰ ਅਗਵਾ ਕੀਤਾ ਹੈ, ਕਿਵੇਂ ਜਸਪ੍ਰੀਤ ਸਿੰਘ ਕੈਨੇਡਾ ਤੋਂ ਉਰੇ ਆਇਆ, ਕਿਸ ਤਰ੍ਹਾਂ ਬੱਚਾ ਅਗਵਾ ਕੀਤਾ। ਮਨਸ਼ਾ ਪੈਸਿਆਂ ਦੀ ਦੱਸੀ ਜਾ ਰਹੀ ਹੈ। ਦੋ ਪਰਿਵਾਰਾਂ ਦੇ ਵਿੱਚ ਆਪਸੀ ਰਿਸ਼ਤੇ ਵੀ ਸਨ, ਉਹਨਾਂ ਰਿਸ਼ਤਿਆਂ ਦੇ ਵਿੱਚ ਕੁੜੱਤਣ ਵੀ ਆ ਗਈ ਹੈ। ਦੋਨੋਂ ਪਰਿਵਾਰ ਇੱਕ ਦੂਜੇ ਉੱਤੇ ਦੋਸ਼ ਲਗਾਉਂਦੇ ਆ ਤੇ ਬਾਅਦ ਵਿੱਚ ਫਸ ਜਾਂਦੇ ਆ ਉਹ ਚਾਰ ਪੁਲਿਸ ਅਧਿਕਾਰੀ ਜਿਨ੍ਹਾਂ ਨੇ encounter ਦੀ ਤਾਕ ਦੇ ਵਿੱਚ ਰਾਤ ਨੂੰ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੀ ਪਟਿਆਲਾ ਦੇ ਇੱਕ ਢਾਬੇ ਤੇ ਕੁੱਟਮਾਰ ਕਰ ਦਿੱਤੀ। ਉਹ ਮਾਮਲਾ ਵੀ Punjab and Haryana High Court ਦੇ ਵਿੱਚ ਪਹੁੰਚ ਚੁੱਕਿਆ ਹੈ।
ਉਹਨਾਂ ਦੀ ਪਤਨੀ ਇਹ ਲੜਾਈ ਲੜ ਰਹੀ ਹੈ ਤੇ ਉਹਨਾਂ ਨੇ ਕਿਹਾ ਕਿ ਜਦ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ, ਆਖਰ ਪੁਲਿਸ ਅਧਿਕਾਰੀ ਦੱਸਣ ਕਿ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੀ ਕੁੱਟਮਾਰ ਕਿਉਂ ਕੀਤੀ ਗਈ, ਉਹਨਾਂ ਦੇ ਪੁੱਤਰ ਨੂੰ ਕਿਉਂ ਕੁੱਟਿਆ ਗਿਆ। ਵੀਡੀਓ ਵੀ ਸਾਹਮਣੇ ਆਉਂਦੀ ਹੈ, ਬਹੁਤ ਸਾਰੇ ਪੁਲਿਸ ਅਧਿਕਾਰੀ ਇਸ ਮਾਮਲੇ ਦੇ ਵਿੱਚ ਨਹੀਂ ਵੀ ਸਨ, ਉਹ ਵੀ ਇਸ ਕੁੱਟਮਾਰ ਮਾਮਲੇ ਦੇ ਵਿੱਚ ਘੜੀਸ ਲਏ ਗਏ। ਖੈਰ, ਬਹੁਤ ਸਾਰੇ ਪੁਲਿਸ ਅਧਿਕਾਰੀਆਂ ਦੀਆਂ ਜ਼ਮਾਨਤਾਂ ਅਦਾਲਤਾਂ ਨੇ ਰੱਦ ਕਰ ਦਿੱਤੀਆਂ। ਉਹਨਾਂ ਦੀ ਗ੍ਰਿਫਤਾਰੀ ਨੂੰ ਲੈ ਕੇ ਵੀ ਸਵਾਲ ਖੜੇ ਹੋ ਰਹੇ ਹੈ ਕਿ ਆਖਰ ਜਦੋਂ ਪੁਲਿਸ ਅਧਿਕਾਰੀਆਂ ਨੇ ਕੋਈ ਬੰਦਾ ਜਾਂ ਗੈਂਗਸਟਰ ਚੁੱਕਣਾ ਹੋਵੇ ਤਾਂ ਖੁਰਾ ਖੋਜ ਮਿਟਾ ਦਿੰਦੀ ਹੈ ਪੁਲਿਸ, ਖੁੱਡਾਂ ਵਿੱਚੋਂ ਵੀ ਕੱਢ ਲੈਂਦੀ ਹੈ ਉਹਨਾਂ ਵਿਅਕਤੀਆਂ ਨੂੰ ਜਿਨ੍ਹਾਂ ਖਿਲਾਫ ਗ੍ਰਿਫਤਾਰੀ ਹੋਣੀ ਹੁੰਦੀ ਹੈ, ਜਿਨ੍ਹਾਂ ਖਿਲਾਫ ਕਾਰਵਾਈ ਕਰਨੀ ਹੁੰਦੀ ਹੈ। ਆਖਰ ਇਹ ਪੁਲਿਸ ਅਧਿਕਾਰੀ ਹੁਣ ਲੁਕੇ ਕਿੱਥੇ ਹੈ? ਆਖਰ ਇਹਨਾਂ ਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ ਜਾ ਰਿਹਾ ਜਦੋਂ ਅਦਾਲਤਾਂ ਨੇ ਜ਼ਮਾਨਤਾਂ ਰੱਦ ਕਰ ਦਿੱਤੀਆਂ? ਬਹੁਤ ਸਾਰੇ ਅਜਿਹੇ ਮਾਮਲੇ ਖੂਹ ਖਾਤੇ ਇਸ ਕਰਕੇ ਪੈ ਜਾਂਦੇ ਆ ਕਿ ਪੁਲਿਸ ਤੋਂ ਕੰਮ ਕਰਵਾ ਰਹੀ ਹੈ ਸਰਕਾਰ। ਸਰਕਾਰ ਦੀ ਸ਼ਹਿ ਤੋਂ ਬਿਨਾਂ ਅਜਿਹਾ ਡੰਡਾ ਤੰਤਰ ਤੇ ਦਿੱਤੀ ਗਈ ਪੰਜਾਬ ਪੁਲਿਸ ਨੂੰ ਖੁੱਲ੍ਹ ਤੋਂ ਬਗੈਰ ਇਹ ਕੰਮ ਹੋ ਹੀ ਨਹੀਂ ਸਕਦੇ। ਇਸੇ ਤਰ੍ਹਾਂ ਜੇ ਪਿਛਲੇ ਸਮਿਆਂ ਦਾ ਜ਼ਿਕਰ ਕਰ ਲਈਏ, ਕਿਉਂਕਿ ਪੰਜਾਬ ਦੇ ਵਿੱਚ ਵੱਡੇ ਦੁਖਾਂਤ, ਵੱਡੀਆਂ ਘਟਨਾਵਾਂ ਦਾ ਜ਼ਿਕਰ ਹੁੰਦਾ ਹੈ ਤੇ ਉਹਨਾਂ ਘਟਨਾਵਾਂ ਦੇ ਵਿੱਚ ਜ਼ਿਕਰ ਹੁੰਦਾ ਹੈ ਜਿਨ੍ਹਾਂ ਨੇ ਝੂਠੇ ਪੁਲਿਸ ਮੁਕਾਬਲਿਆਂ ਦਾ ਸੱਚ ਬਾਹਰ ਕੱਢਣ ਵਿੱਚ ਵੱਡੀ ਭੂਮਿਕਾ ਨਿਭਾਈ ਸੀ, ਉਹ ਵਿਅਕਤੀ, ਉਹ ਸ਼ਖਸੀਅਤ ਸਨ jaswantsinghkhalra, ਜਿਨ੍ਹਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਜਿਨ੍ਹਾਂ ਨਾਲ ਉਹੀ ਕੁਝ ਹੋਇਆ ਜੋ ਕੁਝ ਖਾੜਕੂਆਂ ਦੇ ਨਾਲ ਹੋ ਰਿਹਾ ਸੀ, ਉਹੀ ਕੁਝ ਹੋਇਆ ਜਿਨ੍ਹਾਂ ਨਿਰਦੋਸ਼ਾਂ ਨੂੰ ਪੁਲਿਸ ਨੇ ਘਰੋਂ ਚੁੱਕਿਆ, ਰਸਤੇ ਵਿੱਚ ਮਾਰ ਮੁਕਾਤਾ, ਪੁਲਿਸ ਦੀ ਕਸਟਡੀ ਦੇ ਵਿੱਚ ਉਹਨਾਂ ਦੀ ਹੱਤਿਆ ਕਰ ਦਿੱਤੀ ਗਈ। ਇਹ ਤਮਾਮ ਮਾਮਲੇ ਇਤਿਹਾਸ ਦੇ ਪੰਨਿਆਂ ਤੇ ਪਏ ਆ। ਜਿਸ ਤਰ੍ਹਾਂ ਦਾ ਸੱਚ jaswantsinghkhalra ਨੇ ਸਾਹਮਣੇ ਲਿਆਂਦਾ ਸੀ, ਤਾਂ ਕਿਸ ਤਰ੍ਹਾਂ ਬਹੁਤ ਸਾਰੇ ਉੱਚ ਪੁਲਿਸ ਅਧਿਕਾਰੀਆਂ ਨੇ ਸਮੇਂ ਦੀਆਂ ਸਰਕਾਰਾਂ ਦੀ ਸ਼ਹਿ ਤੇ ਆ ਕੇ ਲੋਕਾਂ ਨੂੰ ਮਾਰ ਮੁਕਾਤਾ, ਖੂਹ ਖਾਤੇ ਪਾਤਾ। ਇਸੇ ਕਰਕੇ Narinderdeep ਦੀ ਮੌਤ ਇੱਕ ਵੱਡਾ ਮੁੱਦਾ ਬਣ ਰਹੀ ਹੈ। ਇਹ ਲੋਕ ਜਦ ਤੱਕ ਲੋਕ ਲਹਿਰ ਨਹੀਂ ਉਸਾਰਦੇ, ਜਦ ਤੱਕ ਬਹੁਤ ਸਾਰੀਆਂ ਮੂਵਮੈਂਟਾਂ ਨੂੰ ਜਨਮ ਨਹੀਂ ਦਿੰਦੇ, ਤਾਂ ਇਹ ਇਨਸਾਫ ਦੀ ਆਸ ਵੀ ਮੱਧਮ ਦਿਖਾਈ ਦਿੰਦੀ ਹੈ। ਪੰਜਾਬ ਦੀ ਧਰਤੀ ਤੇ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ, ਅਧਿਆਪਕ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ ਸੰਘਰਸ਼ ਕਰਦੀਆਂ ਆਈਆਂ, ਪਰੰਤੂ ਇਹਨਾਂ ਸੰਘਰਸ਼ਾਂ ਨੂੰ ਸਰਕਾਰਾਂ, ਸੱਤਾ ਵਿੱਚ ਰਹਿਣ ਵਾਲੀਆਂ ਹੰਕਾਰੀ ਸਰਕਾਰਾਂ ਨੇ ਤਾਰੋਪੀੜ ਵੀ ਕੀਤਾ ਹੈ, ਕਿਉਂਕਿ ਜਿਸ ਤਰ੍ਹਾਂ ਦੀ ਘੁਸਪੈਠ ਸੰਘਰਸ਼ਾਂ ਵਿੱਚ ਹੋਣ ਲੱਗ ਪਈ ਆ, ਸਰਕਾਰਾਂ ਨੂੰ ਮੌਕੇ ਮਿਲਣ ਲੱਗ ਪਏ ਆ, ਇਸੇ ਕਰਕੇ ਸੰਘਰਸ਼ ਦਬਾਏ ਜਾ ਰਹੇ ਆ। ਬਹੁਤ ਸਾਰੇ ਮਾਮਲਿਆਂ ਦੇ ਵਿੱਚ ਸਰਕਾਰਾਂ ਦਾ, ਪੁਲਿਸ ਦਾ ਦਖਲ ਦਿਖਾਈ ਦੇ ਰਿਹਾ ਹੈ ਤੇ ਸਵਾਲ ਉੱਭਰਦੇ ਵਿਖਾਈ ਦੇ ਰਿਹਾ ਹੈ ਕਿ ਪੰਜਾਬ ਪੁਲਿਸ ਸਟੇਟ ਬਣਦਾ ਜਾ ਰਿਹਾ। ਵੇਖਦੇ ਹਾਂ ਕਿ Narinderdeep ਦੇ ਮਸਲੇ ਤੇ, ਕਰਨਲ ਪੁਸ਼ਪਿੰਦਰ ਸਿੰਘ ਬਾਠ ਦੇ ਮਸਲੇ ਤੇ Jaspreet Singh ਦੇ ਮਸਲੇ ਤੇ ਕਿਸ ਤਰ੍ਹਾਂ ਦੀ ਨਿਆਇਕ ਜਾਂਚ ਦੀ ਮੰਗ ਕੀਤੀ ਜਾਂਦੀ ਹੈ, ਕਿਹੜੀਆਂ ਸਿੱਟਾਂ, ਕਿਹੜੇ ਲੋਕ, ਕਿਹੜੀਆਂ ਕੇਂਦਰੀ ਏਜੰਸੀਆਂ ਇਹਨਾਂ ਮਾਮਲਿਆਂ ਦਾ ਸੱਚ ਸਾਰਿਆਂ ਦੇ ਸਾਹਮਣੇ ਰੱਖਦੀਆਂ ਕਿ ਕਿਸ ਤਰ੍ਹਾਂ ਪੁਲਿਸ ਅਧਿਕਾਰੀ ਸਰਕਾਰਾਂ ਦੀ ਸ਼ਹਿ ਤੇ ਮਨਮਰਜ਼ੀਆਂ ਕਰਦੀਆਂ। ਇਸੇ ਕਰਕੇ ਸਰਕਾਰਾਂ ਅੰਦਰ ਤਾਨਾਸ਼ਾਹੀ ਦਾ ਰੁਖ ਦਿਖਾਈ ਦਿੰਦਾ ਹੈ। ਦੇਸ਼ ਤੇ ਪੰਜਾਬ ਦੀ ਸਿਆਸਤ ਵਿੱਚ ਦਿਖਾਈ ਦੇ ਰਹੀ ਡਿਕਟੇਟਰਸ਼ਿਪ ਇਸੇ ਗੱਲ ਦੀ ਗਵਾਹੀ ਭਰਦੀ ਹੈ ਕਿ ਸੱਤਾ ਵਿੱਚ ਰਹਿਣ ਵਾਲੀਆਂ ਸਰਕਾਰਾਂ ਕਿਸ ਤਰ੍ਹਾਂ ਪੁਲਿਸ ਅਧਿਕਾਰੀਆਂ ਨੂੰ ਵਰਤਦੀਆਂ ਤੇ ਬਹੁਤ ਸਾਰੇ ਲੋਕ ਜਿਹੜੇ ਇਨਸਾਫ ਲਈ ਸੰਘਰਸ਼ ਕਰ ਰਹੇ ਹੁੰਦੇ ਆ ਤੇ ਉਹਨਾਂ ਦੇ ਸੰਘਰਸ਼ ਕਿਸ ਤਰ੍ਹਾਂ ਖੁਰਦ-ਬੁਰਦ ਕੀਤੇ ਜਾਂਦੇ ਆ। ਜਿਨ੍ਹਾਂ ਮਾਮਲਿਆਂ ਦਾ ਆਪਾਂ ਜ਼ਿਕਰ ਕੀਤਾ ਹੈ, ਜਿਨ੍ਹਾਂ ਮਸਲਿਆਂ ਦਾ ਜ਼ਿਕਰ ਕੀਤਾ ਹੈ, ਵੇਖਦੇ ਹਾਂ ਉਹਨਾਂ ਲੋਕਾਂ ਨੂੰ ਕਿਸ ਤਰ੍ਹਾਂ ਦਾ ਸਾਥ ਸੰਘਰਸ਼ ਵਿੱਚ ਮਿਲਦਾ ਹੈ ਤੇ ਉਹਨਾਂ ਦੇ ਹਿੱਸੇ ਕਿਸ ਤਰ੍ਹਾਂ ਜਿੱਤ ਤੇ ਇਨਸਾਫ ਉਹਨਾਂ ਦੇ ਕੋਲ ਆਉਂਦਾ ਵਿਖਾਈ ਦਿੰਦਾ ਹੈ।